ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰੇ ਗੁਆਂਢੀ ਪਰਿਵਾਰ ਹੈ ਜੀ ਗੁਰਪ੍ਰੀਤ ਸਿੰਘ, ਉਹਨਾਂ ਦਾ ਜਾਣੀ ਕਿ ਪੂਰੇ ਪਰਿਵਾਰ ਦੇ ਨਾਲ ਘਟਨਾ ਵਾਪਰੀ ਹੈ ਜੀ। ਉਹਨਾਂ ਨੇ ਸਵੇਰੇ ਕੋਈ ਚਾਹ ਪੀਤੀ ਹੈ ਜੀ। ਚਾਹ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਜਾਂ ਛਿਪਕਲੀ ਵਗੈਰਾ ਕੋਈ ਰਿੱਝੀ ਗਈ ਆ, ਜਿਸ ਨਾਲ ਪੂਰਾ ਪਰਿਵਾਰ ਹੀ ਬਿਮਾਰ ਹੋ ਗਿਆ ਆ। ਸਵੇਰੇ ਸਵੇਰੇ ਉਹਨਾਂ ਨੂੰ ਕੱਲ੍ਹ ਲੈ ਕੇ ਜਾਇਆ ਗਿਆ ਆ, ਜਿਸ ਤੋਂ ਬਾਅਦ ਜਾਣੀ ਕਿ ਉਹਨਾਂ ਦੇ ਦੋ ਬੱਚੇ, ਇੱਕ ਬੇਟਾ ਔਰ ਬੇਟੀ ਪੂਰੇ ਹੋ ਗਏ ਆ ਜੀ, ਤੇ ਆਪ ਉਹ ਦੋਨੋਂ ਜੀ ਜੇਰੇ ਇਲਾਜ ਆ ਤੇ ਨਿੱਕੀ ਗੁੜੀਆ ਜਿਹੜੀ ਆ ਉਹ ਮੋਗੇ ਸੀਰੀਅਸ ਹਾਲਤ ਦੇ ਵਿੱਚ ਆ।
ਪਰਿਵਾਰ ਦੀ ਸਥਿਤੀ ਕੀ ਹੈ?
ਪਰਿਵਾਰ ਬਹੁਤ ਹੀ ਗਰੀਬ ਆ ਜੀ, ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ ਉਹ। ਤੇ ਹੁਣ ਸਰਕਾਰ ਤੋਂ ਮੰਗ ਆ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਜੋ ਜਿਹੜੇ ਬੱਚੇ ਚਲੇ ਗਏ ਉਹਨਾਂ ਨੂੰ ਤਾਂ ਬਚਾਇਆ ਨਹੀਂ ਜਾ ਸਕਦਾ, ਪਰ ਜਿਹੜੇ ਪਰਿਵਾਰ ਦਾਖਲ ਆ ਉਹਨਾਂ ਦਾ ਵੱਧ ਤੋਂ ਵੱਧ ਸਰਕਾਰ ਮਦਦ ਕਰੇ ਤੇ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ।
ਕਿੰਨੇ ਜਿਹੜੇ ਬੱਚੇ ਡੈਥ ਹੋਈ ਹੈ, ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਕੋਈ ਭਾਜੀ 5-6 ਸਾਲ ਹੋਊਗੀ ਜੀ।
ਮੇਰਾ ਨਾਮ ਭਾਈ ਸਰਦਾਰ ਜਗਜੀਤ ਸਿੰਘ, ਪਿੰਡ ਕੈਰੋਂ ਪੱਤੀ ਦਾ ਰਹਿਣ ਵਾਲਾ। ਕੱਲ੍ਹ ਸਾਨੂੰ ਸ਼ਾਮੀ ਸਾਡੀ ਭਰਜਾਈ ਦਾ ਫੋਨ ਗਿਆ ਕਿ ਵੱਡੇ ਭਾਈ ਦੇ ਬੇਟਾ ਤੇ ਬੇਟੀ ਇਹਨਾਂ ਦੀ ਕੋਈ ਜ਼ਹਿਰੀਲਾ ਪਦਾਰਥ ਨਿਗਲਣ ਦੇ ਕਾਰਨ ਮੌਤ ਹੋ ਚੁੱਕੀ ਹੈ।
ਕੀ ਇਹ ਚਾਹ ਪੀਣ ਲੱਗੇ ਕੋਈ ਘਟਨਾ ਹੋਈ ਸੀ?
ਮੌਤ ਬਾਰੇ ਜਾਣਕਾਰੀ ਮਿਲਦਿਆਂ ਪੁੱਛਿਆ ਗਿਆ ਉਹਨਾਂ ਨੂੰ ਕਿ ਕੀ ਗੱਲ ਬਣੀ, ਤੇ ਉਹ ਆਂਦੇ ਵੀ ਹਾਲ ਦੀ ਘੜੀ ਜਾਂ ਤੇ ਚਾਹ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਰਿੱਝ ਗਿਆ ਤੇ ਜਾਂ ਕੋਈ ਸਬਜ਼ੀ ਦੇ ਬਾਰੇ ਕੋਈ ਜਾਣਕਾਰੀ ਨਹੀਂ ਪਾਈ ਗਈ। ਬਾਕੀ ਉਹਨਾਂ ਦੋਵਾਂ ਜੀਆਂ ਦੀ ਜਿਹੜੀ ਹਾਲਤ ਗੰਭੀਰ ਆ ਤੇ ਪਰਿਵਾਰ ਜਿਹੜਾ ਹੈ ਮਾਲੀ ਹਾਲਤ ਬਹੁਤ ਕਮਜ਼ੋਰ ਹੈ। ਸਾਡੇ ਮਾਸੜ ਜੀ ਨੇ, ਤੁਹਾਨੂੰ ਦੀਂਹਦਾ ਹੀ ਹੈ ਵੀ ਕਿੰਨੇ ਕੁ ਜੋਗੇ ਆ ਇਹ। ਤੇ ਜਾਣੀ ਜ਼ਿਆਦਾ ਕਮਜ਼ੋਰ ਹੈ, ਨਾਜ਼ੁਕ ਹਾਲਤ ਇਹਨਾਂ ਦੀ ਵਧੀਆ ਨਹੀਂ ਗੀ। ਆਪਣਾ ਦਿਹਾੜੀ ਦੱਪਾ ਕਰਕੇ ਜਿਹੜਾ ਗੁਜ਼ਾਰਾ ਕਰਦੇ ਆ। ਅਸੀਂ ਆਸ ਕਰਦੇ ਹਾਂ ਵੀ ਸਾਡਾ ਭਾਣਾ ਜਿਹੜਾ ਵਰਤ ਗਿਆ ਸਾਡੇ ਪਰਿਵਾਰ ਦੇ ਵਿੱਚ, ਇਹ ਪੂਰਾ ਤੇ ਕੋਈ ਨਹੀਂ ਕਰ ਸਕਦਾ, ਪਰ ਅਸੀਂ ਫਿਰ ਵੀ ਸਰਕਾਰਾਂ ਤੋਂ ਆਸ ਕਰਦੇ ਹਾਂ ਕਿ ਇਹ ਪਰਿਵਾਰ ਦੀ ਵੱਧ ਤੋਂ ਵੱਧ ਮਾਲੀ ਹਾਲਤ ਕੀਤੀ ਜਾਵੇ। ਜਿਹੜਾ ਸਾਡੇ ਮੇਰਾ ਭਰਾ ਤੇ ਭਰਜਾਈ ਤੇ ਛੋਟੀ ਗੁੜੀਆ ਦਾਖਲ ਆ, ਉਹਨਾਂ ਦਾ ਸਰਕਾਰ ਵੱਧ ਤੋਂ ਵੱਧ ਸਹਿਯੋਗ ਕਰਕੇ ਮਦਦ ਕਰੇ ਸਾਡੀ, ਜੋ ਅਸੀਂ ਉਹਨਾਂ ਤੋਂ ਆਪਣਾ ਬਚਾ ਸਕੀਏ। ਜਿਹੜੇ ਜੀਅ ਚਲੇ ਗਏ ਉਹ ਤਾਂ ਸਾਨੂੰ ਨਹੀਂ ਮਿਲਣੇ। ਅਸੀਂ ਫਿਰ ਵੀ ਆਸ ਕਰਦੇ ਹਾਂ ਸਰਕਾਰ ਤੋਂ ਸਾਡੀ ਮਦਦ ਕਰਨ।
ਡੈਥ ਕਿੰਨੇ ਜਣਿਆਂ ਦੀ ਹੋਈ ਹੈ?
ਡੈਥ ਸਾਡੇ ਦੋ ਬੱਚਿਆਂ ਦੀ ਹੋ ਗਈ ਹੈ, ਇੱਕ ਗੁੜੀਆ ਦੀ ਤੇ ਇੱਕ ਬੇਟੇ ਦੀ।
ਇਹ ਕਿਹੜੇ ਪਿੰਡ ਦੀ ਘਟਨਾ ਸਾਰੀ?
ਇਹ ਸਾਡੇ ਇਸ ਦਾ ਪਿੰਡ ਤਕੀਆ, ਨਜ਼ਦੀਕ ਦਾਰਿਆ।
ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂਜੀ।
ਮੇਰਾ ਨਾਮ ਡਾਕਟਰ ਹਰਪ੍ਰੀਤ ਕੌਰ ਹੈ। ਮੈਂ ਐਜ਼ EMO appointed ਹਾਂ ਸਿਵਲ ਹਸਪੀਟਲ ਸੁਲਤਾਨਪੁਰ 'ਚ। ਸਾਡੇ ਕੋਲ ਅਰਾਊਂਡ 11 ਵਜੇ ਦੇ ਅਰਾਊਂਡ ਇੱਕ ਦੋ ਡੈੱਡ ਬੋਡੀਜ਼ ਆਈਆਂ ਨੇ, ਬੱਚਿਆਂ ਦੀ ਡੈੱਡ ਬੋਡੀਜ਼ ਨੇ। ਇੱਕ ਦਾ ਨਾਮ ਸ਼ਿਵਰਾਜ ਸਿੰਘ ਹੈ, ਜੋ ਕਿ 6 ਸਾਲ ਦਾ ਮੇਲ ਚਾਈਲਡ ਹੈ। ਇੱਕ ਦਾ ਨਾਮ ਦਮਨਪ੍ਰੀਤ ਕੌਰ ਹੈ, ਜੋ ਕਿ 5 ਸਾਲ ਦੀ ਫੀਮੇਲ ਚਾਈਲਡ ਹੈ। ਦੋਨੋਂ ਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਇਹ ਰਹਿਣ ਵਾਲੇ ਵਿਲੇਜ ਤਕੀਆ ਤੋਂ ਨੇ। ਇਹਨਾਂ ਦੀ ਡੈੱਡ ਬੋਡੀ ਸਾਡੇ ਕੋਲ ਮੋਗਾ ਤੋਂ ਆਈ ਹੈ, ਗਰਗ ਹਸਪੀਟਲ ਤੋਂ, ਤੇ ਡੈੱਡ ਬੋਡੀਜ਼ ਨੂੰ ਅੰਡਰ ਹਿਊਮੈਨਿਟੇਰੀਅਨ ਗਰਾਊਂਡ ਮੋਰਚਰੀ 'ਚ ਰਖਾ ਦਿੱਤਾ ਗਿਆ।
ਕੀ ਦੱਸਿਆ ਜਾ ਰਿਹਾ ਵਾ?
ਇਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਚਾਹ ਦੇ ਵਿੱਚ ਕੁਝ ਮਿਲਾ, ਕੁਝ ਸ਼ਾਇਦ ਲਿਜ਼ਰਡ ਜਾਂ ਕੁਝ ਇੱਦਾਂ ਕਰਕੇ। ਬਾਕੀ ਆਪਾਂ ਪੋਸਟਮਾਰਟਮ ਕੱਲ੍ਹ ਹੋਏਗਾ ਇਹਨਾਂ ਦਾ ਤੇ ਉਦੋਂ ਦੇਖਿਆ ਜਾਏਗਾ।
ਕਿਹੜੀ ਪੁਲਿਸ ਲੈ ਕੇ ਆਈ ਤੁਹਾਡੇ ਕੋਲ ਡੈਡ ਬੋਡੀ ਦਿਖਾਉਣ?
ਪੁਲਿਸ ਸਾਡੇ ਕੋਲ ਆਪਣੇ ਥਾਣੇ ਦੇ ਲੈ ਕੇ ਆਏ ਸੀਗੇ।
ਇਸ ਤਰ੍ਹਾਂ ਜੀ, ਕੱਲ ਸ਼ਾਮੀ ਇਨਫੋਰਮੇਸ਼ਨ ਮਿਲੀ ਸੀ, ਗੁਰਪ੍ਰੀਤ ਸਿੰਘ ਪੁੱਤਰ ਵੀਰਾ ਸਿੰਘ ਹੈ, ਇਹ ਜੱਟ ਫੈਮਿਲੀ ਹੈ, ਤਕੀਆ ਪਰਿਵਾਰ, ਤਕੀਏ ਪਿੰਡ ਦੇ ਆ। ਦੱਸਿਆ ਗਿਆ ਪਰਿਵਾਰ ਵੱਲੋਂ ਵੀ 1/7 ਨੂੰ ਮਤਲਬ ਸਵੇਰ ਦਾ ਜਿਹੜੀ ਚਾਹ ਜਦੋਂ ਬਣਾਈ ਗਈ, ਉਹ ਚਾਹ ਦੇ ਵਿੱਚ ਕੋਈ ਕੋਹੜ ਕਿਰਲੀ ਵਰਗੀ ਚੀਜ਼ ਇਸ ਤਰ੍ਹਾਂ ਦੀ ਜਿਹੜੀ ਉਹ ਡਿੱਗੀ, ਜਿਹੜੀ ਉਹ ਚਾਹ ਪੀਣ ਦੇ ਨਾਲ ਸਾਰਾ ਪਰਿਵਾਰ ਜਿਹੜਾ ਸੀਗਾ ਉਹਨਾਂ ਨੂੰ ਲੂਜ਼ ਮੋਸ਼ਨ ਲੱਗ ਗਿਆ। ਪਰਿਵਾਰ ਵਿੱਚ ਗੁਰਪ੍ਰੀਤ ਸਿੰਘ ਹੈ, ਇਹਦੀ ਵਾਈਫ ਬਲਜੀਤ ਕੌਰ ਹੈ ਔਰ ਬੱਚੇ ਹੈ, ਇੱਕ ਬੇਟਾ ਸ਼ਿਵਰਾਜ ਹੈ, 6.5 ਸਾਲ ਉਮਰ ਹੈ ਤੇ ਦੋ ਬੇਟੀਆਂ ਨੇ ਛੋਟੀਆਂ, ਦਮਨਪ੍ਰੀਤ ਕੌਰ ਤੇ ਲਵਪ੍ਰੀਤ ਕੌਰ। ਇਹ ਲੂਜ਼ ਮੋਸ਼ਨ ਲੱਗਣ ਤੋਂ ਬਾਅਦ ਇਹ ਕਿਉਂਕਿ ਜ਼ੀਰੇ ਇਲਾਕੇ ਨੂੰ ਪਹਿਲਾਂ ਬਿਲੋਂਗ ਕਰਦੇ ਆ, ਉਧਰੋਂ ਇੱਧਰ ਆਏ ਸੀਗੇ ਸ਼ਿਫਟ ਹੋ ਕੇ। ਇਹ ਫਿਰ ਜ਼ੀਰਾ ਹਸਪੀਟਲ 'ਚ ਇਹ ਐਡਮਿਟ ਹੋਏ ਆ, ਜਿੱਥੋਂ ਜਿਹੜਾ ਬੇਟਾ ਸ਼ਿਵਰਾਜ ਤੇ ਬੇਟੀ ਦਮਨਪ੍ਰੀਤ ਹੈ, ਇਹਨਾਂ ਦੀ ਹਾਲਤ ਜਿਹੜੀ ਕੰਡੀਸ਼ਨ ਸੀਰੀਅਸ ਹੋਣ ਕਰਕੇ ਇਹਨਾਂ ਨੂੰ ਮੋਗੇ ਦੇ ਹਸਪੀਟਲ ਐਡਮਿਟ ਕਰਵਾਇਆ ਗਿਆ। ਅਨਫੋਰਚੂਨੇਟਲੀ ਇਹ ਦੋਨੋਂ ਜਿਹੜੇ ਬੱਚੇ ਆ, ਸ਼ਿਵਰਾਜ ਤੇ ਦਮਨਪ੍ਰੀਤ ਕੌਰ, ਇਹਨਾਂ ਦੀ ਉੱਥੇ ਹਸਪੀਟਲ 'ਚ ਮੌਤ ਹੋ ਗਈ। ਬਾਕੀ ਫੈਮਿਲੀ 'ਚ ਜਿਹੜੇ ਗੁਰਪ੍ਰੀਤ ਸਿੰਘ, ਉਹਦੀ ਵਾਈਫ ਤੇ ਸਭ ਤੋਂ ਛੋਟੀ ਬੇਟੀ ਲਵਪ੍ਰੀਤ, ਇਹ ਠੀਕ ਨੇ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਅਸੀਂ ਜਿਹੜੀ ਇਹਦੇ 'ਚ 174 ਦੀ ਕਾਰਵਾਈ ਕਰ ਰਹੇ ਹਾਂ ਔਰ ਬੱਚਿਆਂ ਦੀਆਂ ਡੈੱਡ ਬੋਡੀਜ਼ ਅਸੀਂ ਰਾਤ ਹੀ ਮੋਗੇ ਤੋਂ ਇੱਥੇ ਲੈ ਆਏ ਸੀ ਸੁਲਤਾਨਪੁਰ ਮੋਰਚਰੀ, ਔਰ ਹੁਣ ਅਸੀਂ ਐਪਲੀਕੇਸ਼ਨ ਦੇ ਕੇ ਤੇ ਡਾਕਟਰ ਸਾਹਿਬ ਕੋਲ ਪੋਸਟਮਾਰਟਮ ਕਰਵਾ ਰਹੇ ਹਾਂ। ਬਾਅਦ ਪੋਸਟਮਾਰਟਮ ਜਿਹੜੀ ਆ ਡੈੱਡ ਬੋਡੀਜ਼ ਮਾਪਿਆਂ ਨੂੰ ਦੇ ਦਿੱਤੀਆਂ ਜਾਣਗੀਆਂ ਅੰਤਿਮ ਸੰਸਕਾਰ ਲਈ।